ਲਓ ਵੀ ਮਿੱਤਰੋ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ ਤੇ ਅੱਗੇ ਜਾ ਕੇ ਵਿਆਹ ਦਾ ਸੀਜ਼ਨ ਆਊਗਾ, ਤਾਂ ਉਹਨੂੰ ਧਿਆਨ ਦੇ ਵਿੱਚ ਰੱਖਦੇ ਬਾਬੂ ਜੀ ਨੇ ਫਰਨੀਚਰ ਦੇ ਸਮਾਨ ਤੇ ਬਹੁਤ ਵੱਡੀ ਆਫਰ ਲਾਤੀ। ਕਹਿੰਦੇ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸਾਰੇ ਘਰ ਦਾ ਸਮਾਨ ਦੇ ਦਾਂਗੇ। ਦੇਣਗੇ ਕੌਣ? ਗੋਲਡਨ ਵਾਲੇ। ਆਜੋ ਅੰਦਰ ਚੱਲ ਕੇ ਕਰਵਾਈਏ ਗੱਲਬਾਤ। ਬਾਬੂ ਜੀ, ਮੈਨੂੰ ਐ ਦੱਸੋ, ਇਕਵੰਜਾ ਹਜ਼ਾਰ ਰੁਪਏ ਵਿੱਚ ਕੀ ਕੀ ਆਈਟਮਾਂ ਦੇ ਰਾਂਗੇ ਆਪਾਂ?
ਇੱਕ ਤਾਂ ਅਲਮਾਰੀ ਹੋ ਗਈ ਵੱਡੀ ਡਰੈਸਿੰਗ ਟੇਬਲ ਵਾਲੀ ਜੀ, ਸੱਤ ਬਾਈ ਪੰਜ ਦੀ ਜੀ।
ਅੱਛਾ, ਕੀ ਸਾਈਜ਼ ਹੈ ਇਹਦਾ ਜੀ? ਠੀਕ ਹੈ ਜੀ।
ਇੱਕ ਬੈੱਡ ਹੋ ਗਿਆ ਜੀ ਆਪਣਾ।
ਆਹ ਵਾਲਾ ਬੈੱਡ ਜੀ?
ਹਾਂਜੀ।
ਠੀਕ ਹੈ ਜੀ।
ਉੱਪਰ ਪੰਜ ਇੰਚੀ ਇੱਕ ਪੂਰਾ ਗੱਦਾ ਹੋ ਗਿਆ ਜੀ, ਗਾਰੰਟੀ ਵਾਲਾ।
ਅੱਛਾ, ਆਹ ਗੱਦੇ ਵੀ ਵਿੱਚ ਹੀ ਦੇਣੇ ਨੇਗੇ?
ਗੱਦੇ ਵਿੱਚ ਹੀ ਦੇਣੇ ਨੇ ਜੀ, ਬਾਰਡਰ ਵਾਲਾ ਬੈੱਡ ਹੈ।
ਠੀਕ ਹੈ ਜੀ। ਤੇ
ਨਾਲ ਇੱਕ ਐਲ ਸੀ ਡੀ ਹੋ ਗਈ ਬੱਤੀ ਇੰਚੀ ਸਮਾਰਟ ਟੀਵੀ।
ਠੀਕ ਹੈ ਜੀ। ਇਹ ਚ ਮੈਨੂੰ ਐ ਦੱਸੋ, ਆਹੀ ਕਲਰ ਮਿਲੂ ਕਿ ਹੋਰ ਵੀ ਕਲਰ ਮਿਲ?
ਨਹੀਂ, ਬਹੁਤ ਕਲਰ ਮਿਲ ਗਏ। ਆਹ ਕਲਰ ਪਿਆ ਜੀ, ਆਹ ਪਿਆ, ਆਹ ਕਲਰ ਪਿਆ, ਆਹ ਡਿਜ਼ਾਈਨ ਪਿਆ, ਬਾਕੀ ਕਲਰ ਬਹੁਤ ਨੇ ਆਪਣੇ ਕੋਲ, ਇਹਨੂੰ ਕਿਹੜਾ ਮਰਜ਼ੀ ਅਗਲਾ ਸਿਲੈਕਟ ਕਰ ਲਿਆ।
ਠੀਕ ਠੀਕ ਹੈ ਜੀ।
ਸੋਫਾ ਦੇਣਾ, ਸੱਤ ਸੀਟਰ ਸੋਫਾ ਹੈ ਜੀ, ਨਾਲ ਨਾਲ ਦੋ ਪਫੀਆਂ ਨੇ, ਟੇਬਲ ਹੈ, ਉੱਪਰ ਸ਼ੀਸ਼ਾ ਜੀ, ਅੱਠ ਐਮ ਦਾ ਮੋਟਾ ਸ਼ੀਸ਼ਾ, ਫ੍ਰੀ ਸ਼ੀਸ਼ਾ ਜੀ।
ਅੱਛਾ, ਸੱਤ ਸੀਟਡ ਸੋਫਾ ਜੀ ਇਹ। ਸੀਸਾ ਵੀ ਨਾਲ ਹੀ ਦੇਵੋਗੇ ਫ੍ਰੀ? ਠੀਕ ਆ। ਤੇ ਕਲਰ ਡਿਜ਼ਾਈਨ ਇਹਦੇ ਵਿੱਚ ਜੀ?
ਕਲਰ ਕਿਹੜਾ ਮਰਜ਼ੀ ਬਣਵਾ ਲੈ ਬੰਦਾ ਜੀ, ਆਹ ਡਿਜ਼ਾਈਨ ਪਿਆ, ਆਹ ਕਲਰ ਪਿਆ, ਆਹ ਕਲਰ ਪਿਆ, ਸੌ ਰੰਗ ਨੇ।
ਇੱਕ ਬਾਬੂ ਜੀ, ਮੈਨੂੰ ਆਹ ਦੱਸੋ, ਆਹ ਪ੍ਰੈਸ ਟੇਬਲ ਕਿਵੇਂ ਪਿਆ ਜੀ?
ਇਹ ਤਾਂ ਉਹੀ ਰੱਖਿਆ ਹੋਇਆ ਸਾਈਡ ਤੇ ਆਪਣਾ, ਇਹ ਨਹੀਂ ਵਿੱਚ ਹੈਗਾ ਜੀ, ਇਹ ਨਹੀਂ ਵਿੱਚ ਹੈਗਾ।
ਹੈ ਜੀ? ਇਹ ਤਾਂ ਹੁਣ ਫਿਰ ਵਿੱਚ ਆ ਗਿਆ ਜੀ।
ਨਹੀਂ, ਇਹ ਤਾਂ ਵਿੱਚ,
ਇਹਦਾ ਦੇਣਾ ਪਊ ਹੁਣ ਫਿਰ ਜੀ।
ਚਲੋ ਦੇ ਦਾਂਗੇ, ਪ੍ਰੈਸ਼ਰ ਵਿੱਚ ਪ੍ਰੈਸ਼ੇਬਲ ਦੇ।
ਘਰੇ ਬੈਠ ਕੇ ਮੰਗਵਾਉਣਾ ਚਾਹੁੰਦਾ ਹੋਵੇ, ਘਰੇ ਪਹੁੰਚਾ ਦੋਗੇ ਜੀ?
ਆਪਣੇ ਸਾਰੇ ਪੰਜਾਬ ਡਿਲੀਵਰੀ ਫ੍ਰੀ ਹੈ ਜੀ। ਬੰਦਾ ਦੋ ਹਜ਼ਾਰ ਰੁਪਏ ਆਪਣੇ ਅਕਾਊਂਟ 'ਚ ਪਾਵੇ, ਬਾਕੀ ਰੁਪਏ ਜਦੋਂ ਸਮਾਨ ਪਹੁੰਚ ਗਿਆ ਉਹ ਦੇਵੇ ਜੀ।
ਠੀਕ ਹੈ ਜੀ। ਇੱਕ ਵਾਰੀ ਐਡਰੈਸ ਵੀ ਬੋਲ ਦਿਓ, ਕਿੱਥੇ ਆਉਣਾ ਪਊ ਜੀ।
ਇਕਹੱਤਰ road, Golden Steel Furniture House, Sherpur.
ਬਾਕੀ ਦੇ ਵੀਰੇ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ।